ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਚਾਰ ਗਾਵਾਂ, ਸੌਰੀ ਪੰਜ ਗਾਵਾਂ ਤੇ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ, ਠੀਕ ਠਾਕ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਨੈਬ ਸਿੰਘ ਨਾਇਬਾ, ਬਾਦੀਆਂ ਕੋਠੇ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਠੀਕ ਆ ਬਾਈ, ਨੇੜੇ ਪਿੰਡ ਬਾਈ?
ਹਾਂ, ਨਵੇਂ ਨੇੜੇ ਆਲੀਕਾ ਰਹਿ ਗਿਆ ਤੇ ਨਵੋਦਿਆ ਸਕੂਲ ਆ ਗਿਆ ਆਪਣੇ ਇੱਧਰ ਨਾਲ।
ਹੂੰ ਠੀਕ ਆ,
ਤੇ ਆਲੀ ਕੇ ਆਪਣੇ ਢਿੱਲਵਾਂ ਵਾਲੇ ਗੁਰੂ ਘਰ ਤੋਂ ਸਿੱਧੀ ਉਹ ਸੜਕ ਆਉਂਦੀ ਆਲੀਕਾ ਨੂੰ, ਉਹ ਤੇ ਬਾਦੀਆਂ ਕੋਠੇ ਆਉਂਦੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਸੀ ਸੱਤ ਸੌ ਪੱਚੀ ਤੀਹ ਇੱਕ ਸੌ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਖਦੇ ਆ ਟੌਪ ਬਰੀਡ ਦੀ ਬੈਡ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ।
ਹੂੰ ਬਾਈ ਹਜੇ ਲੈ ਜੂਗੀ ਇਹ ਦਸ ਤੋਂ ਬਾਰਾਂ ਦਿਨ।
ਕਿੰਨੇ ਦਿਨ ਲੈਂਦੀ ਆ ਬਾਈ ਕਰਮ ਵਾਲੀ?
ਬਹੁਤ ਕੱਚੀ ਕੱਚੀ ਆ, ਬਹੁਤ ਠੰਡੀ ਸੀਲ।
ਕੱਚੀ ਕੱਚੀ ਆ, ਠੰਡੀ ਸੀਲ ਪੂਰੀ ਆ। ਲੈ ਢਿੱਲਾਂ ਚੈੱਕ ਕਰ ਲਓ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ, ਫੇਸ ਬਿਊਟੀ ਵੀ ਕਮਾਲ ਦੀ ਆ, ਚੰਗੀ ਆ ਵੈੜ, ਸੁਨੱਖੀ ਆ, ਰੰਗ ਰੂੰਗ ਬਹੁਤ ਚੰਗਾ। ਫੇਸ ਦੇਖੋ ਬਾਈ, ਫੇਸ ਕਰਮ ਵਾਲੀ ਦਾ ਬੜਾ ਪਿਆਰਾ। ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੈੜ, ਸੁਨੱਖੀ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਇਹਦਾ ਅਠਵੰਜਾ ਹਜ਼ਾਰ ਰੁਪਏ ਕਰਦੇ ਆ।
ਮਾਨਤਾਨ ਹੋ ਜੂ ਬਾਈ?
ਹਾਂ ਹਾਂ ਬਾਈ, ਮਾਨਤਾਨ ਕਰਾਂਗੇ।
ਠੀਕ ਆ, ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ ਬਾਈ। ਕੀ ਰਿਕਾਰਡ ਦੁੱਧ ਆ ਵੈਸੇ?
ਦੁੱਧ ਤਾਂ ਜੀ ਇਹਦਾ ਬਾਈ ਉਹਨਾਂ ਨੇ ਦੱਸਿਆ ਬਾਈ ਤੋਂ ਪੱਚੀ ਲੀਟਰ ਦਾ ਰਿਕਾਰਡ ਦੱਸਿਆ ਵੀਰੇ।
ਓਕੇ ਓਕੇ ਓਕੇ।
ਹਾਂ,
ਢਿੱਲਾਂ ਬਹੁਤ ਪਈਆਂ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ। ਅੱਗੇ ਬਾਈ ਦੋ ਨੰਬਰ ਕਿਹੜਾ, ਕਿੰਨੇ ਦਿਨ ਲੈਂਦੀ ਹੈ ਜੀ?
ਉਹ ਵੀ ਬਾਈ ਦੂਜੇ ਸੂਏ ਆ। ਬਈ ਇਹ ਲੈ ਜੂਗੀ ਸੱਤ ਤੋਂ ਬਸ ਸੱਤ ਅੱਠ ਦਿਨ ਹੀ ਲਊਗੀ, ਇਹ ਬਾਹਲੇ ਦਿਨ ਨਹੀਂ।
ਤਿਆਰੀ ਆ ਹਨਾ ਉਹ ਤਾਂ?
ਹਾਂ, ਇਹ ਤਾਂ ਤਿਆਰ ਹੀ ਆ ਬੈੜ।
ਹਾਂ, ਤਿਆਰੀ ਫੁੱਲ ਆ ਬੈਠ ਦੀ। ਲੈ ਦਿਨ ਹਜੇ ਕੱਢਦੀ ਆ, ਉਦੋਂ ਨੂੰ ਆਰਡਰ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ।
ਹੂੰ
ਥਣ ਬਹੁਤ ਚੰਗਾ ਹਨਾ ਬਾਈ?
ਹਾਂ, ਬਹੁਤ ਸੋਹਣਾ। ਹਾਂ, ਦੁੱਧ ਦਾ ਬਾਈ ਇਹਦਾ ਵੀ ਹੈਗਾ ਅਠਾਰਾਂ ਉੱਨੀ ਲੀਟਰ ਦਾ ਬਾਈ, ਦੂਜੇ ਸੂਏ ਸੂੰਦੀ ਆ।
ਹੂੰ ਕੀ ਰਿਕਾਰਡ ਆ ਬਾਈ ਦੁੱਧ ਦਾ? ਠੀਕ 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 ਠੀਕ। ਆਰਡਰ ਚੰਗਾ ਬਾਈ, ਦੂਜਾ ਸੂਆ, ਦੁੱਧ ਦਾ ਰਿਕਾਰਡ ਚੰਗਾ, ਜਰਸੀ ਆ ਪਿਓਰ।
ਹਾਂ, ਪਿਓਰ ਜਰਸੀ ਆ।
ਫੇਸ ਦੇਖੋ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਾਈ। ਮੁੱਲ ਬਾਈ ਇਹਦਾ
ਇਹਦਾ ਮੁੱਲ ਬਾਈ ਆਪਣਾ ਹੈਗਾ ਛਿਆਲੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਬਾਈ?
ਹਾਂ ਬਾਈ, ਹੋ ਜਾਊਗਾ।
ਛਿਆਲੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਚੰਗਾ, ਆਰਡਰ ਚੰਗਾ।
ਇਹਨਾਂ ਦੀ ਬਾਈ ਦੋਹਾਂ ਦੀ ਆਪਾਂ ਫਾਰਮ ਤੋਂ ਲੈਤੀ ਹੈ ਤੇ ਕੋ ਬੱਸੀ ਤਿੰਨਾਂ ਦੀ ਵੀਡੀਓ ਆ ਫਾਰਮ ਦੀ, ਇਹ ਆਪਾਂ ਦਿਖਾ ਸਕਦੇ ਹਾਂ ਹਲੇ।
ਠੀਕ ਆ। ਆ ਦੋਵੇਂ ਗਾਵਾਂ ਤੇ ਇੱਕੋ ਵੱਛੀ, ਦੋਨੇ ਤਿੰਨੇ ਬਾਈ ਨੇ ਫਾਰਮ ਚੋਂ ਲਈਆਂ ਨੇ। ਬਾਈ ਕਹਿੰਦਾ ਆਪਣੇ ਕੋਲੇ ਵੀਡੀਓ ਹੈਗੀ ਆ, ਵੀਡੀਓ ਵਿਖਾ ਦਿਆਂਗੇ ਆਪਾਂ। ਅੱਗੇ ਭਰਾ ਤਿੰਨ ਨੰਬਰ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂਗੀ ਇਹ ਦਸ ਬਾਰਾਂ ਦਿਨਾਂ ਦੀ ਕੱਚੀ ਆ ਬੈੜ।
ਕੱਚੀ ਕੱਚੀ ਆ ਹਨਾ, ਹਜੇ ਬਣੂ ਬਹੁਤ, ਢਿੱਲਾਂ ਦੱਸਦੀਆਂ ਬਾਈ।
ਹਾਂ
ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ, ਇਹ ਦੇ ਦੂਗੀ ਪੰਦਰਾਂ ਸੋਲਾਂ ਲੀਟਰ। ਵਧੀਆ ਬੈੜ ਜਾਣ ਚ ਥੋੜੀ ਜਿਹੀ ਵੀਡੀਓ ਤੋਂ ਡਰਦੀ ਆ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਜਰਸੀ ਆ ਬਾਈ ਇਹ ਵੀ, ਰੰਗ ਰੂਪ ਦੀ ਬਹੁਤ ਚੰਗੀ ਆ। ਬਾਕੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ।
ਬਹੁਤ ਸੋਹਣੀ ਜਾਤ ਹੈ, ਰੰਗ ਰੁੰਗ ਬਹੁਤ ਸੋਹਣਾ।
ਹੂੰ ਠੀਕ ਆ ਬਾਈ।
ਤੇ ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ ਵੀਰੇ?
ਹਾਂ ਹਾਂ, ਮਾਨਤਾਨ ਹੋ।
ਠੀਕ ਆ, ਬਿਆਲੀ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਰੰਗ ਰੂਪ ਦੀ ਚੰਗੀ ਆ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਵੀ ਚੰਗੀ ਆ ਬੈੜ। ਦੁੱਧ ਚੰਗਾ ਪਾ ਦੂ, ਕੱਚੀ ਕੱਚੀ ਜ਼ਰੂਰ ਆ, ਬਣੂਗੀ ਬਹੁਤ ਬਈ, ਢਿੱਲਾਂ ਦੱਸਦੀਆਂ, ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰੂ।
ਥਣ ਵੀ ਬਹੁਤ ਸੋਹਣਾ ਲੱਗਿਆ।
ਹਾਂ, ਅੱਗੇ ਬਾਈ ਵੱਛੀ ਬਾਰੇ ਕਿੰਨੀ ਕੁ ਉਮਰ ਆ ਬਾਈ ਇਹਦੀ?
ਬੱਸੀ ਹੋਊਗੀ ਬਾਈ ਬਾਈ ਕੁ ਮਹੀਨਿਆਂ ਦੀ।
ਅੱਛਾ, ਠੀਕ ਆ,
ਹਾਂ, ਤੇ ਪੱਚੀ ਦਿਨ ਹੋ ਗਏ ਟੀਕਾ ਭਰੇ ਨੂੰ, ਆਪਾਂ ਨੂੰ ਦਿੱਤਾ, ਉਹ ਖਾਲੀ ਕਰਕੇ ਦੇਵਾਂਗੇ ਆਪਾਂ।
ਠੀਕ ਆ। ਹੂੰ,
ਤੇ ਮਤਲਬ ਕਿ ਚੱਕ ਪਾਸ ਤਾਂ ਹਜੇ ਆਉਂਦੀ ਨਹੀਂ ਇਹ।
ਝੋਲੀ ਬਹੁਤ ਚੰਗੀ ਆ ਨਾ।
ਹਾਂ, ਬਹੁਤ ਚੰਗਾ ਥਣ ਥਣ ਸੋਹਣਾ, ਬੂਥੀ ਬਹੁਤ ਸੋਹਣੀ ਆ।
ਹੂੰ, ਫੇਸ ਬੜਾ ਪਿਆਰਾ ਲੈ।
ਹੂੰ, ਐਰ ਸ਼ਹਿਰ ਦਾ ਤੇ ਜਰਸੀ ਦਾ ਕ੍ਰਾਸ ਹੈ।
ਠੀਕ ਆ, ਮਾੜੀ ਤੋਰ ਦੇ ਬਾਈ। ਆ ਕੱਦ ਵੱਡ ਚੰਗਾ, ਟੀਕਾ ਭਰਾਇਆ ਵਾ, ਵੈਸੇ ਟੀਕੇ ਦੇ ਕਾਬਲ ਵੀ ਆ, ਰਹਿ ਵੀ ਸਕਦੀ ਆ। ਬਾਈ ਕਹਿੰਦਾ ਖਾਲੀ ਮੰਨ ਕੇ ਦੇਵਾਂਗੇ। ਫੇਸ ਬੋਦੀ ਬਹੁਤ ਚੰਗਾ, ਥਣ ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਬਈ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ ਬਾਈ ਹਜ਼ਾਰ ਰੁਪਇਆ ਕਰਦੇ।
ਮਾਨਤਾਨ ਹੋ ਜੂ ਬਾਈ?
ਹਾਂ ਬਾਈ, ਮਾਨਤਾਨ।
ਠੀਕ ਆ, ਬਾਈ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਬੱਚੀ।
ਇਹ ਬਾਈ ਫਾਰਮ ਤੋਂ ਆਈ ਵੀ, ਇਹਦੀ ਵੀ ਆਪਾਂ ਵੀਡੀਓ ਦੇ ਦਾਂਗੇ।
ਓਕੇ ਬਾਈ। ਅੱਗੇ ਵੀਰੇ ਪੰਜ ਨੰਬਰ ਤੇ ਕਿਹੜਾ ਸੂਆ ਸੂਈ ਹੈ ਬੈੜ?
ਇਹ ਬਾਈ ਪਹਿਲਣੀ ਆ ਵੈਸੀ ਇਹ।
ਪਹਿਲਾ ਸੂਆ ਸੂਈ ਹੈ।
ਹਾਂ, ਇਹਨੂੰ ਹੋ ਗਏ ਚਾਰ ਪੰਜ ਦਿਨ, ਅੱਜ ਇਹਦੇ ਥੱਲੇ ਛੇ ਸੱਤ ਲੀਟਰ ਬੋਲਾ ਤਿਆਰ ਆ।
ਕਦੋਂ ਸੂਈ ਹੈ ਬਾਈ? ਠੀਕ ਆ, ਬੱਚਾ ਆ ਇਹਦਾ?
ਹਾਂ ਹਾਂ, ਬੱਸੀ ਆ ਮਗਰ।
ਬੱਚੀ ਬਹੁਤ ਚੰਗੀ ਹੈ ਨਾ।
ਹਾਂ,
ਬੱਚਾ ਬਾਈ ਬੱਚੀ ਆ, ਬੱਚੀ ਵੀ ਚੰਗੀ ਆ ਮਗਰ, ਤੇ ਚੰਗਾ ਬੌਲਾ ਹੁਣ ਤਿਆਰ ਆ। ਥਣ ਦੇਖੋ ਬਾਈ, ਥਣ ਬਹੁਤ ਚੰਗਾ। ਚਵਾਈ ਕਿਵੇਂ ਬਾਈ?
ਚਵਾਈ ਬਹੁਤ ਵਧੀਆ, ਸੀਲ ਬਹੁਤ ਆ ਬੈੜ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋ ਕਰੀ ਚੱਲੋ, ਕੋਈ ਇਹੋ ਜਿਹੀ ਗੱਲਬਾਤ।
ਠੀਕ ਆ, ਬਾਜੂ ਦੋਤਾ ਹਨਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਦੋਤਾ ਬਾਜੂ ਹਨਾ।
ਹਾਂ, ਦੁੱਧ ਵਧੂਗੀ ਬਾਈ, ਇਹ ਬਹੁਤ ਵਧੀਆ ਜਾਂਦੀ ਹੈ।
ਕਿੰਨਾ ਕੁ ਦੇ ਦੂ ਹੋਰ ਬਾਈ? ਹੋਰ ਕਿੰਨਾ ਕੁ ਕਰ ਜੂ ਦੁੱਧ ਬਾਈ? ਅੱਸੀ।
ਦੁੱਧ ਇਹ ਦੇ ਦੂਗੀ ਦਸ ਤੋਂ ਬਾਰਾਂ ਲੀਟਰ।
ਹੂੰ, ਠੀਕ ਆ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਜੇਰ ਜੂਰ ਪਈ ਬਾਈ?
ਹਾਂ, ਜੇ ਅਰਜੂ ਦੀ ਵੀਡੀਓ ਹੈਗੀ ਆਪਣੇ।
ਬਾ ਠੀਕ ਆ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਬੱਚੀ ਆ ਖੜੀ ਆ ਬਾਈ। ਤੇ ਮੁੱਲ ਬਾਈ ਇਹਦਾ
ਇਹਦਾ ਮੁੱਲ ਅਠਾਈ ਹਜ਼ਾਰ ਰੁਪਏ ਬਾਈ।
ਮਾਨਤਾਨ ਹੋ ਜੂ ਬਾਈ?
ਹਾਂ ਬਾਈ।
ਠੀਕ ਆ, ਅਠਾਈ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਤੇ ਬਾਈ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਦਸ ਵੱਜ ਕੇ ਉੱਨੀ ਕੁ ਮਿੰਟ ਹੋਇਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਹੈ। ਅੱਗੇ ਵੀਰੇ ਲਾਸਟ ਤੇ।
ਬਾਈ ਇਹ ਇਹਦਾ ਬੱਚਾ ਮਰਿਆ ਹੋਇਆ, ਦੋ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ,
ਹਾਂ, ਤੇ ਇਹਦੇ ਥੱਲੇ ਛੇ ਲੀਟਰ ਦੁੱਧ ਤਿਆਰ ਹੈ। ਹਜੇ ਆਪਣੇ ਕੋਲ ਆਈ ਆ, ਥੋੜੀ ਸੰਭਾਲ ਚ ਨਹੀਂ ਆਈ, ਹੁਣ ਇਹ ਵਧੀ ਜਾਂਦੀ ਹੈ ਦੁੱਧ।
ਠੀਕ ਆ। ਹੂੰ, ਥਣ ਚੰਗਾ ਨਾ।
ਸੀਲ ਬਹੁਤ ਹੈ ਤੇ ਕੋਈ ਇਹਨੂੰ ਨਿਆਣੇ ਨੂੰ ਨਹੀਂ ਬਹਿ ਜਾਓ ਆਰਾਮ ਨਾਲ, ਬੜਾ ਮਿਲਦੀ ਹੈ, ਖਾਂਦੀ ਪੀਂਦੀ ਵਧੀਆ।
ਠੀਕ ਆ। ਹੂੰ, ਖੋਲੀ ਬਈ, ਤੋਰ ਕੇ ਦਿਖਾ ਦੇ। ਪ੍ਰਿੰਟ ਪ੍ਰੁੰਟ ਚੰਗਾ, ਚੰਗੀ ਆ, ਕੱਦ ਬੈੱਡ ਵਾਲੀ ਆ ਬੈੜ, ਤੇ ਦੁੱਧ ਵੀ ਚੰਗਾ ਦੱਸਿਆ। ਤੇ ਬਾਕੀ ਫੇਸ ਫੂਸ ਬਹੁਤ ਸੋਹਣਾ ਬਾਈ ਬੈੜ ਦਾ, ਊਂ ਵੀ ਕੱਦ ਬੈੱਡ ਚੰਗਾ ਗਾ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਤਾਂ ਅਠਾਰਾਂ ਹਜ਼ਾਰ ਰੁਪਏ ਦਾ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰਾਂਗੇ ਬਾਈ।
ਠੀਕ ਆ, ਅਠਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਤੋਰਾ ਤਾਰਾ ਵੀ ਚੰਗਾ ਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਵਾਈ ਵੀ ਚੰਗੀ ਆ ਬਾਈ।
ਹਾਂ, ਬਹੁਤ ਜ਼ਿਆਦਾ ਚੰਗੀ ਹੈ ਬਾਈ, ਬਹੁਤ ਸੀਲ ਹੈ ਬੈੜ।
ਹੂੰ, ਠੀਕ ਆ ਬਾਈ।
ਨਗ ਬਾਈ ਕੋਲੇ ਜਿਹੜੇ ਸੀਗੇ ਸਾਰੇ ਹੀ ਦਿਖਾਤੇ ਬਾਈ, ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।